ਇੱਕ ਪਰਮਾਤਮਾ ਹੀ ਐਸਾ ਹੈ, ਜਿਤਨਾ ਉਸ ਦੇ ਨੇੜੇ ਆਈਏ ਉਤਨੀ ਉਸ ਦਾ ਸੁਹੱਪਣ ਵੱਧਦਾ ਹੈ, ਵੱਧਦਾ ਹੈ। ਜਿਤਨਾ ਉਸ ਨੂੰ ਯਾਦ ਕਰੀਏ ਉਤਨੀ ਹੋਰ ਕਸ਼ਿਸ਼ ਵੱਧਦੀ ਹੈ, ਹੋਰ ਖੂਬਸੂਰਤੀ ਸਾਹਮਣੇ ਆਉਂਦੀ ਹੈ। ਔਰ ਇਤਨਾ ਮਹਾਨ ਸੁੰਦਰ ਹੈ ਕਿ ਸਾਰੀ ਸੁੰਦਰਤਾ ਪਕੜ ਵਿੱਚ ਵੀ ਨਹੀਂ ਆਉਂਦੀ। ਫਿਰ ਉਸ ਦੀ ਸੁੰਦਰਤਾ ਵਿਆਪਕ ਹੈ, ਉਸ ਦੀ ਸੁੰਦਰਤਾ ਸਦੀਵੀ ਹੈ। ਇਸ ਵਾਸਤੇ ਆਖੇ ਇਹ ਪ੍ਰੇਮ ਸਦੀਵੀ ਹੈ, ਬਾਕੀ ਆਰਜ਼ੀ ਨੇ, ਵਕਤੀ ਨੇ, ਅੱਜ ਹਨ ਕੱਲ ਨਹੀਂ। ਤੋ ਸੰਖੇਪ ਵਿੱਚ ਅਰਜ਼ ਕਰੀਏ, ਸਦੀਵੀ ਪ੍ਰੇਮ ਤੇ ਪ੍ਰਮਾਤਮਾ ਦਾ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੈਸੀ ਹਸਤੀ ਤੇ ਇਹ ਵੀ ਫਰਮਾਨ ਕਰਦੇ ਨੇ ਕਿ ਪ੍ਰਮਾਤਮਾ ਸਵੈਮ ਇੱਕ ਪ੍ਰੇਮ ਹੈ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਉਹ ਜਿੱਧਰ ਕਿਧਰ ਪਿਆਰ ਰੂਪ ਹੋ ਕੇ ਛਾਇਆ ਹੋਇਆ ਹੈ, ਪ੍ਰੇਮ ਰੂਪ ਹੋ ਕੇ ਛਾਇਆ ਹੋਇਆ, ਹਰ ਪਾਸੇ ਪ੍ਰੇਮ ਹੀ ਪ੍ਰੇਮ। ਤੋ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੋ ਗੁਰੂ ਨਾਨਕ ਦੇ ਪ੍ਰੇਮ ਵਿੱਚ ਪੈ ਗਏ ਸਨ, ਦੈਵੀ ਗੁਣਾਂ ਦੇ ਪ੍ਰੇਮ ਕਰਕੇ ਆਪ ਪ੍ਰਭਾਵਿਤ ਹੋਏ, ਸਦੀਵੀ ਪਿਆਰ ਆਪ ਦੀ ਝੋਲੀ 'ਚ ਪਿਆ। ਤੋ ਜਿਸ ਨੇ ਸਦੀਵੀ ਪਿਆਰ ਚਖਿਆ ਹੈ, ਹਕੀਕਤ ਦੇ ਤੇ ਪਿਆਰ ਦੀ ਵਿਆਖਿਆ ਵੀ ਉਹੀ ਕਰ ਸਕਦਾ ਹੈ, ਪਿਆਰ ਨੂੰ ਬਿਆਨ ਵੀ ਉਹੀ ਕਰ ਸਕਦਾ ਹੈ। ਤੋ ਸਾਹਿਬ ਕਹਿ ਰਹੇ ਨੇ, ਏਕ ਨੇ ਹੀ ਆਸ਼ਕੀ ਦੂਜੇ ਲੱਗੇ ਜਾਏ। ਇਹ ਕਾਹਦੀ ਆਸ਼ਕੀ? ਇਹ ਕਿਸ ਤਰ੍ਹਾਂ ਦਾ ਪ੍ਰੇਮ ਕਿ ਖਿੱਚ ਇੱਕ ਤੋਂ ਬਿਨਾਂ ਦੂਜੇ ਦੀ ਵੀ ਹੈ। ਅਗਰ ਦੋ ਤਰਫੀ ਖਿੱਚ ਹੈ, ਇਸ ਨੂੰ ਇਸ਼ਕ ਨਹੀਂ ਕਹਿਣਾ ਚਾਹੀਦਾ। ਪਰਮਾਤਮਾ ਦੀ ਵੀ ਖਿੱਚ ਹੈ ਤੇ ਸੰਸਾਰ ਦੀ ਵੀ ਖਿੱਚ ਹੈ। ਇਹ ਜੋ ਇਸ਼ਕ ਹੈ ਇਹ ਸਦੀਵੀ ਨਹੀਂ, ਇਹ ਕਿਸੇ ਵਾਸ਼ਨਾ ਤੇ ਖੜਾ ਹੈ। ਮਨੁੱਖ ਨੇ ਵਾਸ਼ਨਾ ਦਾ ਹੀ ਸੰਬੰਧ ਸੰਸਾਰ ਨਾਲ ਜੋੜਿਆ ਹੈ ਔਰ ਵਾਸ਼ਨਾ ਦਾ ਹੀ ਸੰਬੰਧ ਨਿਰੰਕਾਰ ਨਾਲ ਵੀ ਜੋੜ ਸਕਦਾ ਹੈ। ਉਸ ਤੋਂ ਵੀ ਕਿਸੇ ਵਾਸ਼ਨਾ ਦੀ ਪੂਰਤੀ ਕਰਨੀ ਹੈ। ਪ੍ਰੇਮ ਦੇ ਵਿੱਚ ਮੰਗ ਨਹੀਂ, ਪ੍ਰੇਮ ਦੇ ਵਿੱਚ ਕੁਰਬਾਨੀ ਹੈ। ਇਹ ਠੀਕ ਹੈ ਕਿ ਪ੍ਰਮਾਤਮਾ ਨੂੰ ਅਸੀਂ ਕੁਝ ਦੇ ਨਹੀਂ ਸਕਦੇ, ਲੇਕਿਨ ਕੁਝ ਦਿੱਤੇ ਬਿਨਾ, ਅਰਪਣ ਕੀਤੇ ਬਿਨਾ ਪ੍ਰੇਮ ਦੀ ਸੁਗੰਧੀ ਫੁੱਟਦੀ ਨਹੀਂ। ਇਹ ਗੱਲ ਵੱਖਰੀ ਹੈ ਕਿ ਸਾਡੇ ਕੋਲ ਦੇਣ ਵਾਸਤੇ ਕੁਝ ਵੀ ਨਹੀਂ ਹੈ, ਲੇਕਿਨ ਸਮਰਪਣ ਤੇ ਕਰ ਸਕਦੇ ਹਾਂ। ਅਸੀਂ ਆਪਣੇ ਆਪ ਨੂੰ ਸਮਰਪਣ ਤੇ ਕਰ ਸਕਦੇ ਹਾਂ। ਤਾਂ ਪ੍ਰੇਮੀ ਸਮਰਪਣ ਕਰ ਦਿੰਦਾ ਹੈ। ਉਹ ਕਹਿੰਦਾ ਹੈ, ਹੇ ਪ੍ਰਭੂ, ਹੁਣ ਮੈਂ ਤੇਰੇ ਹੱਥਾਂ ਵਿੱਚ ਹਾਂ, ਹੁਣ ਤੇਰੀ ਮਰਜ਼ੀ ਹੈ, ਜਿਸ ਤਰੀਕੇ ਨਾਲ ਮੈਨੂੰ ਚਲਾ।
ਪ੍ਰੇਮ ਦੇ ਵਿੱਚ ਮੰਗ ਆ ਗਈ ਤਾਂ ਪ੍ਰੇਮ ਵਾਸ਼ਨਾ ਬਣ ਗਈ ਔਰ ਇਹ ਪ੍ਰੇਮ ਟੁੱਟ ਜਾਏਗਾ। ਮੰਗ ਪੂਰੀ ਹੋ ਗਈ ਤਾਂ ਵੀ ਪ੍ਰੇਮ ਟੁੱਟ ਜਾਏਗਾ, ਮੰਗ ਨਾ ਪੂਰੀ ਹੋਈ ਤਾਂ ਵੀ ਟੁੱਟੇਗਾ, ਦੋਵਾਂ ਹਾਲਤਾਂ ਦੇ ਵਿੱਚ ਟੁੱਟੇਗਾ। ਤੇ ਸਾਹਿਬ ਕਹਿੰਦੇ ਇਹ ਕਾਹਦਾ ਇਸ਼ਕ ਕਿ ਦੂਜੀ ਕਸ਼ਿਸ਼ ਵੀ ਅੰਦਰ ਮੌਜੂਦ ਹੈ। ਨਾਨਕ ਆਸ਼ਿਕ ਕਾਂਢੀਏ ਸਦ ਹੀ ਰਹੇ ਸਮਾਏ। ਆਸ਼ਿਕ ਤੇ ਉਹੀ ਆਖੇ ਜਾ ਸਕਦੇ ਨੇ ਜੋ ਸਦਾ ਸਦੀਵੀ ਪਰਮਾਤਮਾ ਦੇ ਵਿੱਚ ਲੀਨ ਰਹਿੰਦੇ ਨੇ, ਉਸ ਦੀ ਯਾਦ ਵਿੱਚ ਮਹੂ ਰਹਿੰਦੇ ਨੇ। ਔਰ ਇਹ ਆਸ਼ਿਕ ਨਹੀਂ ਕਿਹੜੇ? ਚੰਗੇ ਚੰਗਾ ਕਰ ਮਨੇ, ਮੰਦੇ ਮੰਦਾ ਹੋਏ। ਕੁਝ ਐਸੀ ਘਟਨਾ ਘਟ ਗਈ ਜਿਸ ਤੋਂ ਦੁੱਖ ਮਿਲਿਆ ਔਰ ਕੁਝ ਐਸੀ ਘਟਨਾ ਘਟ ਗਈ ਜਿਸ ਤੋਂ ਸੁੱਖ ਮਿਲਿਆ। ਇੱਕ ਨੂੰ ਆਖਿਆ, ਹੇ ਪ੍ਰਮਾਤਮਾ, ਤੂੰ ਚੰਗਾ ਕੀਤਾ ਹੈ, ਤੇ ਇੱਕ ਘਟਨਾ ਨੂੰ ਆਖਿਆ, ਤੂੰ ਮਾੜਾ ਕੀਤਾ ਹੈ। ਜਿਸ ਤੋਂ ਚੰਗਾ ਤੇ ਨਾਲ ਮਾੜਾ ਦਿਖਾਈ ਦੇਵੇ, ਗੱਲ ਸਪਸ਼ਟ ਹੈ, ਉਸ ਨਾਲ ਪ੍ਰੇਮ ਨਹੀਂ। ਜਿਸ ਨਾਲ ਪ੍ਰੇਮ ਹੋਵੇ ਉਸ ਵਿੱਚ ਕੁਝ ਵੀ ਮਾੜਾ ਨਹੀਂ ਦਿਖਾਈ ਦਿੰਦਾ। ਅਸੀਂ ਤੇ ਸੰਸਾਰ ਦੇ ਤਲ ਤੇ ਹੀ ਦੇਖ ਰਹੇ ਹਾਂ ਕਿ ਜਿਸ ਨਾਲ ਖਿੱਚ ਹੈ, ਜਿਸ ਨਾਲ ਪਕੜ ਹੈ, ਉਸ ਦੇ ਔਗਣ ਵੀ ਗੁਣ ਦਿਖਾਈ ਦਿੰਦੇ ਨੇ ਆਮ ਸੰਸਾਰ ਦੇ ਵਿੱਚ। ਔਰ ਜਿਸ ਨਾਲ ਨਫ਼ਰਤ ਹੈ, ਜਿਸ ਨਾਲ ਘਿਰਣਾ ਹੈ, ਉਸ ਦੇ ਗੁਣ ਵੀ ਔਗਣ ਦਿਖਾਈ ਦਿੰਦੇ ਨੇ। ਤੋ ਪਰਮਾਤਮਾ ਦੇ ਵਿੱਚ ਤੇ ਕੋਈ ਔਗਣ ਹੀ ਨਹੀਂ, ਗੁਣ ਹੀ ਗੁਣ ਨੇ। ਉਸ ਤੋਂ ਜੋ ਕੁਝ ਵੀ ਹੋਵੇਗਾ ਚੰਗਾ ਹੀ ਹੋਵੇਗਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਫਰਮਾਨ ਕਰਦੇ ਨੇ, ਉਸ ਤੇ ਹੋਏ ਕਿਛ ਨਾਹੀ ਬੁਰਾ। ਪਰਮਾਤਮਾ ਤੋਂ ਤੇ ਬੁਰਾ ਹੋ ਹੀ ਨਹੀਂ ਸਕਦਾ, ਉਹ ਕਦੀ ਬੁਰਾ ਕਿਸੇ ਦਾ ਕਰਦਾ ਹੀ ਨਹੀਂ। ਲੇਕਿਨ ਮਨੁੱਖ ਐਸਾ ਸੋਚੇ ਕਿ ਇਹ ਤੂੰ ਚੰਗਾ ਕੀਤਾ, ਇਹ ਤੂੰ ਮਾੜਾ ਕੀਤਾ। ਇੱਕ ਨਾਦਾਨ ਬੱਚਾ ਐਸਾ ਮਾਂ ਪ੍ਰਤੀ ਵੀ ਸਮਝ ਲੈਂਦਾ ਹੈ, ਮਾਸੂਮ ਇਆਣਾ ਖੇਡਦਾ ਪਿਆ, ਪਰ ਅੱਗ ਦੇ ਵਿੱਚ ਹੱਥ ਪਾਉਣਾ ਚਾਹੁੰਦਾ ਹੈ, ਮਾਂ ਪਕੜਦੀ ਹੈ, ਰੋਂਦਾ ਹੈ, ਤੜਪਦਾ ਹੈ। ਅੰਦਰੋਂ ਮਾਂ ਨੂੰ ਦੁਸ਼ਮਣ ਵੀ ਸਮਝ ਬੈਠਦਾ ਹੈ, ਪਰ ਨਹੀਂ, ਅਗਰ ਮਾਂ ਖੁੱਲ੍ਹ ਦੇ ਦੇ ਤੇ ਅੱਗ ਦੇ ਵਿੱਚ ਹੱਥ ਪਾਣ ਦੇ ਦੇ, ਉਸ ਵਕਤ ਹੀ ਦੁਸ਼ਮਣ ਹੈ। ਇਹ ਜੋ ਹੱਥ ਰੋਕਿਆ ਹੈ, ਦੁਸ਼ਮਣ ਨਹੀਂ ਹੈ। ਮਾਂ ਦੇ ਅੰਦਰ ਤੇ ਮਮਤਾ ਹੈ, ਪਰ ਨਾਦਾਨੀ, ਨਾ ਸਮਝੀ ਕਾਰਨ ਬੱਚਾ ਮਾਂ ਨੂੰ ਦੁਸ਼ਮਣ ਸਮਝ ਬੈਠਦਾ ਹੈ। ਇਸੇ ਤਰੀਕੇ ਨਾਲ ਆਮ ਨਾ ਸਮਝ ਬੰਦੇ ਕਈ ਦਫਾ ਕਹਿ ਦਿੰਦੇ ਨੇ, ਹੇ ਪ੍ਰਮਾਤਮਾ, ਇਹ ਤੂੰ ਚੰਗਾ ਨਹੀਂ ਕੀਤਾ, ਇਹ ਤੂੰ ਚੰਗਾ ਕੀਤਾ, ਇਹ ਤੂੰ ਚੰਗਾ ਨਹੀਂ ਕੀਤਾ। ਤੋ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਚੰਗੇ ਚੰਗਾ ਕਰ ਮਨੇ, ਮੰਦੇ ਮੰਦਾ ਹੋਏ, ਆਸ਼ਿਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਏ। ਇਸ ਤਰ੍ਹਾਂ ਦਾ ਜੋ ਲੇਖਾ ਕਰਦਾ ਵੀ ਇਹ ਚੰਗਾ ਹੈ ਤੇ ਇਹ ਮਾੜਾ ਹੈ, ਇਸ ਤਰ੍ਹਾਂ ਦੇ ਲੇਖੇ 'ਚ ਜੀਣ ਵਾਲਾ ਮਨੁੱਖ ਆਸ਼ਿਕ ਨਹੀਂ ਹੈ, ਰੱਬ ਦਾ ਪ੍ਰੇਮੀ ਨਹੀਂ ਹੈ।
ਦੂਜਾ ਸ਼ਲੋਕ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ। ਸਲਾਮ ਜਵਾਬ ਦੋਵੇਂ ਕਰੇ ਮੁੰਢੋ ਗੁੱਥਾ ਜਾਏ। ਸਜਦਾ ਵੀ ਕਰਦਾ ਹੈ, ਮੱਥਾ ਵੀ ਟੇਕਦਾ ਹੈ, ਝੁਕਦਾ ਵੀ ਹੈ, ਲੇਕਿਨ ਕਿਸੇ ਕਿਸੇ ਹੁਕਮ ਦੇ ਅੱਗੋਂ, ਕਿਸੇ ਕਿਸੇ ਬਚਨ ਦੇ ਅੱਗੋਂ ਸਿੱਧਾ ਖੜਾ ਵੀ ਹੋ ਜਾਂਦਾ ਹੈ, ਇਨਕਾਰੀ ਹੋ ਜਾਂਦਾ, ਨਹੀਂ ਇਹ ਮੈਂ ਨਹੀਂ ਮੰਨਣਾ। ਕਿਸੇ ਵਕਤ ਸਲਾਮ ਕਰਦਾ ਹੈ, ਕਿਸੇ ਵਕਤ ਜਵਾਬ ਦਿੰਦਾ ਹੈ। ਜਿਸ ਦਾ ਸਲਾਮ ਜਵਾਬ ਤੇ ਖੜਾ ਹੈ, ਉਸ ਦਾ ਸਲਾਮ ਪਖੰਡ ਹੋਵੇਗਾ। ਜਿਸ ਦਾ ਪ੍ਰੇਮ ਕਿਸੇ ਮੰਗ ਤੇ ਖੜਾ ਹੈ, ਉਹ ਪ੍ਰੇਮ ਨਹੀਂ, ਉਹ ਤੇ ਵਾਸਨਾ ਹੈ। ਸਲਾਮ ਜਵਾਬ ਦੋਵੇਂ ਕਰੇ ਮੁੰਡੋ ਗੁੱਥਾ ਜਾਏ। ਉਹ ਤੇ ਮੂਲ ਤੋਂ ਹੀ ਟੁੱਟ ਗਿਆ ਜਿਸ ਦੇ ਸਲਾਮ ਦੇ ਨਾਲ ਜਵਾਬ ਹੈ। ਨਾਨਕ ਦੋਵੇਂ ਕੂੜੀਆ ਥਾਇ ਨਾ ਕਾਈ ਪਾਏ। ਇਸ ਦਾ ਸਲਾਮ ਵੀ ਕੂੜਾ ਹੈ, ਇਸ ਦਾ ਜਵਾਬ ਵੀ ਕੂੜਾ ਹੈ। ਇਹ ਦੋਵੇਂ ਗੱਲਾਂ ਇਸ ਦੀਆਂ ਕੂੜੀਆਂ ਨੇ। ਇਹ ਪ੍ਰਭੂ ਦੀ ਦਰਗਾਹ ਵਿੱਚ ਅਸਥਾਨ ਨਹੀਂ ਪ੍ਰਾਪਤ ਕਰ ਸਕਦਾ। ਪੌੜੀ। ਜਿਤ ਸੇਵੀਏ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ। ਜਿਸ ਦੀ ਸੇਵਾ ਕੀਤਿਆਂ ਸਦੀਵੀ ਸੁਖ ਦੀ ਪ੍ਰਾਪਤੀ ਹੋਵੇ, ਉਸ ਪ੍ਰਭੂ ਦਾ ਚਿੰਤਨ ਲਾਜ਼ਮੀ ਤੇ ਸਦੀਵੀ ਕਰਨਾ ਚਾਹੀਦਾ ਹੈ। ਪਰਮਾਤਮਾ ਦੀ ਸੇਵਾ ਕੀ ਹੈ? ਉਸ ਨੂੰ ਯਾਦ ਕਰਨਾ। ਪਰਮਾਤਮਾ ਦੀ ਸੇਵਾ ਕੀ ਹੈ? ਉਸ ਦੇ ਗੁਣਾਂ ਦੀ ਵਿਚਾਰ ਕਰਨੀ। ਪਰਮਾਤਮਾ ਦੀ ਸੇਵਾ ਕੀ ਹੈ? ਉਸ ਦਾ ਚਿੰਤਨ ਕਰਨਾ। ਬਾਕੀ ਉਸ ਦੀ ਸੇਵਾ ਇਸ ਰੂਪ ਵਿੱਚ ਨਹੀਂ ਜੈਸੇ ਕਿ ਅਸੀਂ ਜਗਤ ਵਿੱਚ ਕਰਦੇ ਹਾਂ, ਕਿਉਂਕਿ ਉਹ ਮੁਹਤਾਜ ਨਹੀਂ, ਉਹ ਲੋੜਵੰਦ ਨਹੀਂ। ਬਸ ਸਿਰਫ ਉਸ ਨੂੰ ਯਾਦ ਕਰਨਾ ਹੈ। ਤੇ ਯਾਦ ਵੀ ਕਿਉਂ ਕਰੀਏ? ਉਸ ਨਾਲ ਸੰਬੰਧ ਜੁੜ ਜਾਂਦਾ ਹੈ। ਅਗਰ ਜੜ੍ਹਾਂ ਨੂੰ ਭੁੱਲ ਜਾਏ ਦਰਖਤ, ਸ਼ਾਖਾਂ ਜੜ੍ਹਾਂ ਨੂੰ ਭੁੱਲ ਜਾਣ, ਕਿਸ ਤਰ੍ਹਾਂ ਰਹਿ ਸਕਣਗੀਆਂ? ਇਸ ਤਰੀਕੇ ਨਾਲ ਪ੍ਰਮਾਤਮਾ ਨੂੰ ਕੋਈ ਭੁੱਲ ਜਾਏ, ਉਹਦਾ ਤੇ ਮੂਲ ਸਤਾ ਨਾਲ ਹੀ ਸੰਬੰਧ ਟੁੱਟ ਜਾਂਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਯਾਦ ਕਰਦਿਆਂ ਹੀ ਮੂਲ ਸਤਾ ਨਾਲ ਸੰਬੰਧ ਜੁੜਦਾ ਹੈ। ਤੋ ਸੇਵਾ ਕਰਨੀ ਕੀ ਹੈ? ਉਸ ਨੂੰ ਯਾਦ ਕਰਨਾ। ਫਿਰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇੱਕ ਗੱਲ ਚੇਤੇ ਰੱਖ ਮਨੁੱਖ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਤੂੰ ਆਪਣਾ ਕੀਤਾ ਆਪ ਭੋਗੇਗਾ, ਦੂਜਾ ਤੀਜਾ ਚੌਥਾ ਪੰਜਵਾਂ ਨਹੀਂ ਭੋਗੇਗਾ। ਇਸ ਵਾਸਤੇ ਬੁਰੀ ਘਾਲਣਾ ਪ੍ਰਤੀ ਸੁਚੇਤ ਰਵੀਂ, ਸਾਵਧਾਨ ਰਵੀਂ। ਜੋ ਤੂੰ ਬੀਜ ਰਿਹਾ ਹੈ ਇਹ ਤੂੰ ਵੱਢੇਗਾ, ਲਾਜ਼ਮੀ ਵੱਢੇਗਾ। ਹੋ ਸਕਦਾ ਹੈ ਕਿ ਜ਼ਮੀਨ ਦੇ ਉੱਤੇ ਬੋਵੇ ਕੋਈ ਤੇ ਵੱਢੇ ਕੋਈ, ਦਰਖਤ ਕੋਈ ਲਾਵੇ ਤੇ ਫਲ ਕੋਈ ਖਾਵੇ, ਐਸਾ ਅਸੀਂ ਦੇਖਦੇ ਹਾਂ। ਲੇਕਿਨ ਧਾਰਮਿਕ ਦੁਨੀਆ ਵਿੱਚ ਐਸਾ ਨਹੀਂ ਹੈ। ਇੱਥੇ ਤੇ ਜੋ ਬੀਜਦਾ ਹੈ ਉਹੀ ਖਾਂਦਾ ਹੈ। ਇੱਕ ਆਲਮ ਦਾ ਕਹਿਣਾ ਹੈ, ਜੋ ਤੂੰ ਬੀਜ ਚੁੱਕਿਆ ਹੈ, ਹੁਣ ਮੇਰੇ ਕੋਲ ਕੋਈ ਇਲਾਜ ਨਹੀਂ ਕਿ ਤੂੰ ਉਸ ਦਾ ਫਲ ਨਾ ਭੋਗੇ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਐਸ਼ ਉਹ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ, ਉਹ ਤੇਰੇ ਸਾਹਮਣੇ ਆਉਣ ਵਾਲਾ ਹੈ। ਜੋ ਤੂੰ ਬੀਜ ਚੁੱਕਿਆ ਹੈ, ਉਹ ਤੈਨੂੰ ਖਾਣਾ ਪਏਗਾ। ਕਾਰਨ ਪ੍ਰਭੂ ਦਾ ਇੱਕ ਨਿਯਮ ਕਿ ਆਪ ਬੀਜ ਆਪੇ ਹੀ ਖਾਏ। ਇਹ ਤੇ ਕਰਮ ਭੂਮੀ ਹੈ। ਤੋ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਐਸੀ ਬੁਰੀ ਘਾਲਣਾ ਨਹੀਂ ਘਾਲਣੀ ਚਾਹੀਦੀ। ਤੇ ਬੁਰੀ ਘਾਲਣਾ ਕਿਹੜੀ ਹੈ? ਜੋ ਦੂਜੇ ਲਈ ਬੁਰੀ ਹੋਵੇ, ਉਹੀ ਬੁਰੀ ਘਾਲਣਾ ਹੈ। ਮੇਰੇ ਕੀਤੇ ਦੇ ਨਾਲ ਕਿਸੇ ਨੂੰ ਕਿਸੇ ਵੀ ਤਲ ਤੇ ਹਾਨੀ ਪਹੁੰਚੇ, ਕਿਸੇ ਦਾ ਕਿਸੇ ਵੀ ਤਲ ਤੇ ਬੁਰਾ ਹੋਵੇ, ਬਸ ਉਹੀ ਬੁਰੀ ਘਾਲਣਾ ਹੈ, ਹੋਰ ਕੋਈ ਬੁਰੀ ਘਾਲਣਾ ਨਹੀਂ ਹੈ। ਇਸ ਵਾਸਤੇ ਸਤਿਗੁਰ ਕਹਿੰਦੇ ਨੇ, ਇਸ ਤਰ੍ਹਾਂ ਦੀ ਅਗਰ ਬੁਰੀ ਘਾਲਣਾ ਤੂੰ ਘਾਲ ਲੈ ਜਿਸ ਨਾਲ ਕਿਸੇ ਦਾ ਬੁਰਾ ਹੋ ਜਾਏ, ਆਰਥਿਕ, ਸਰੀਰਕ, ਮਾਨਸਿਕ ਜਾਂ ਉਸ ਦਾ ਧਾਰਮਿਕ, ਕੁਝ ਵੀ ਉਸ ਦੀ ਹਸਤੀ ਨੂੰ ਚੋਟ ਪਹੁੰਚੇ, ਤਾਂ ਮਹਾਰਾਜ ਕਹਿੰਦੇ ਨੇ ਇਹ ਚੋਟ ਵਾਪਸ ਆਵੇਗੀ, ਇਹ ਤੈਨੂੰ ਭੋਗਣੀ ਪਏਗੀ। ਇਸ ਵਾਸਤੇ ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਜ਼ਰ ਨਿਹਾਲੀਏ। ਭੁੱਲ ਕੇ ਵੀ ਮੰਦਾ ਨਹੀਂ ਕਰਨਾ ਚਾਹੀਦਾ, ਮਾੜਾ ਬੀਜ ਨਹੀਂ ਬੋਣਾ ਚਾਹੀਦਾ। ਫਿਰ ਸਤਿਗੁਰ ਕਹਿੰਦੇ ਲੰਮੀ ਨਜ਼ਰ ਨਿਹਾਲੀਏ, ਬੜੀ ਦੂਰ ਦ੍ਰਿਸ਼ਟੀ ਰੱਖਣੀ ਚਾਹੀਦੀ ਹੈ। ਸਿਰਫ ਇਹ ਨਹੀਂ ਕਿ ਬੀਜ ਬੋ ਰਹੇ ਦ੍ਰਿਸ਼ਟੀ ਉੱਥੇ ਰੱਖ, ਫਲ ਤੇ ਵੀ ਦ੍ਰਿਸ਼ਟੀ ਰੱਖ ਕਿ ਇਸ ਦੇ ਚੋਂ ਫਲ ਕੀ ਨਿਕਲੇਗਾ। ਦੂਰ ਦ੍ਰਿਸ਼ਟ ਮਨੁੱਖ ਉਹ ਹੈ ਕਿ ਇੱਕ ਕਦਮ ਉਹ ਚੱਲਿਆ ਹੈ, ਨਿਰਾ ਉਸ ਇੱਕ ਕਦਮ ਨੂੰ ਨਹੀਂ ਦੇਖਦਾ, ਉਹ ਵੇਖਦਾ ਹੈ ਕਿ ਮੇਰਾ ਆਖਰੀ ਕਦਮ ਕਿੱਥੇ ਹੋਵੇਗਾ ਜਿਸ ਮਾਰਗ ਤੇ ਮੈਂ ਚੱਲਿਆ, ਜੋ ਬੀਜ ਮੈਂ ਬੋਇਆ ਹੈ ਇਹਦਾ ਫਲ ਕੀ ਹੋਵੇਗਾ। ਬਸ ਦੂਰ ਦ੍ਰਿਸ਼ਟ ਦੀ ਇਹ ਪਹਿਚਾਨ ਹੈ ਕਿ ਉਹ ਕਰਮ ਕਰਨ ਲੱਗਿਆਂ ਉਸ ਦੇ ਫਲ ਨੂੰ ਵੇਖ ਸਕੇ। ਇਸ ਤਰ੍ਹਾਂ ਦੇ ਮਨੁੱਖਾਂ ਨੂੰ ਕਹਿੰਦੇ ਨੇ ਦੂਰ ਦ੍ਰਿਸ਼ਟ। ਆਮ ਜਿਹੜੀ ਇਹ ਕਹਾਵਤ ਆਉਂਦੀ ਹੈ, ਫਲਾਣਾ ਬੰਦਾ ਦੂਰ ਦ੍ਰਿਸ਼ਟ ਹੈ, ਫਲਾਣਾ ਬੰਦਾ ਦੂਰ ਦ੍ਰਿਸ਼ਟ ਹੈ, ਕਤਈ ਨਹੀਂ। ਦੂਰ ਦ੍ਰਿਸ਼ਟ ਉਹ ਹੈ ਬੋਂਦਾ ਪਿਆ ਹੈ ਬੀਜ, ਲੇਕਿਨ ਦ੍ਰਿਸ਼ਟੀ ਫਲ ਤੇ ਹੈ। ਚੱਲਿਆ ਇੱਕ ਕਦਮ, ਲੇਕਿਨ ਦ੍ਰਿਸ਼ਟੀ ਮੰਜ਼ਿਲ ਤੇ ਹੈ ਬਈ ਇਹ ਪੈਰ ਮੇਰੇ ਪਹੁੰਚਣਗੇ ਕਿੱਥੇ। ਇਸ ਵਾਸਤੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਬਹੁਤ ਲੰਬੀ ਦ੍ਰਿਸ਼ਟੀ ਰੱਖ, ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਏ, ਜਿਉ ਸਾਹਿਬ ਨਾਲ ਨ ਹਾਰੀਏ, ਤੇ ਵੇਹਾ ਪਾਸਾ ਢਾਲੀਏ।
ਕੁਝ ਇਸ ਤਰ੍ਹਾਂ ਦੀ ਘਾਲਣਾ ਘਾਲਣੀ ਚਾਹੀਦੀ ਹੈ ਕਿ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਤੂੰ ਜ਼ਿੰਦਗੀ ਦੀ ਬਾਜ਼ੀ ਹਾਰੇ ਨਾ, ਜਿੱਤ ਹੋਵੇ ਤੇਰੀ। ਇਹ ਠੀਕ ਹੈ ਕਿ ਜਿੱਤ ਹਰ ਇੱਕ ਕੋਈ ਚਾਹੁੰਦਾ ਹੈ, ਪਰ ਜਿੱਤ ਉਦੋਂ ਹੀ ਹੁੰਦੀ ਹੈ ਜਦ ਕੋਈ ਮਨੁੱਖ ਜੀਵਨ ਦੀ ਬਾਜ਼ੀ ਆਪਣੀ ਜਿੱਤ ਲੈਂਦਾ ਹੈ, ਤੇ ਜੀਵਨ ਦੀ ਬਾਜ਼ੀ ਜਿੱਤੀ ਜਾਂਦੀ ਹੈ ਗੁਣਾਂ ਨਾਲ। ਮਨੁੱਖ ਨੂੰ ਔਗਣ ਹਰਾ ਨਾ ਦੇਣ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਵਾਕ, ਔਗੁਣ ਸਭ ਲਾਗੂ ਭਏ ਕੂੜ ਵਜਾਵੇ ਤੂਰ। ਕੂੜ ਸ਼ਹਿਨਾਈ ਵਜਾ ਰਿਹਾ ਹੈ ਜਿੱਤ ਦੀ, ਝੂਠ ਸ਼ਹਿਨਾਈ ਵਜਾ ਰਿਹਾ ਹੈ ਕਿ ਮੈਂ ਸਭ ਨੂੰ ਜਿੱਤ ਲਿਆ, ਸਭ ਨੂੰ ਜਿੱਤ ਲਿਆ, ਸਭ ਨੂੰ ਜਿੱਤ ਲਿਆ। ਕੂੜ ਇਸ ਢੰਗ ਦਾ ਢੰਡੋਰਾ ਪਿੱਟ ਰਿਹਾ ਹੈ, ਕੂੜ ਇਸ ਢੰਗ ਦਾ ਨਗਾਰਾ ਵਜਾ ਰਿਹਾ ਹੈ। ਦੇਖਿਆ ਜਾਏ ਤਾਂ ਸਮੁੱਚੇ ਜਗਤ ਵਿੱਚ ਕੂੜ ਦੀ ਹੀ ਸ਼ਹਿਨਾਈ ਵੱਜ ਰਹੀ ਹੈ, ਕੂੜ ਦੀ ਹੀ ਤੂਤੀ ਬੋਲ ਰਹੀ ਹੈ, ਕੂੜ ਦੇ ਹੀ ਨਗਾਰੇ ਵੱਜ ਰਹੇ ਨੇ, ਔਰ ਇਸ ਦੇ ਸਾਹਮਣੇ ਸਾਰੇ ਜੀਵ ਹਾਰੇ ਹੋਏ ਪ੍ਰਤੀਤ ਹੁੰਦੇ ਨੇ। ਮਹਾਰਾਜ ਕਹਿੰਦੇ ਨਹੀਂ, ਇਸ ਢੰਗ ਦਾ ਕੋਈ ਕਰਮ ਨਾ ਕਰ ਕਿ ਤੂੰ ਸੱਚ ਦੇ ਸਾਹਮਣੇ ਹਾਰਿਆ ਹੋਇਆ ਹੋਵੇਂ, ਪ੍ਰਭੂ ਦੀ ਦਰਗਾਹ ਦੇ ਵਿੱਚ ਹਾਰਿਆ ਹੋਇਆ ਹੋਵੇਂ। ਕਿਛ ਲਾਹੇ ਉੱਪਰ ਘਾਲੀਏ, ਕੁਛ ਨਾ ਕੁਛ ਐਸੀ ਘਾਲਣਾ ਤੂੰ ਘਾਲ ਜਿਸ ਦੇ ਵਿੱਚ ਤੈਨੂੰ ਲਾਹਾ ਹੋਵੇ, ਨਫਾ ਹੋਵੇ, ਨੁਕਸਾਨ ਨਾ ਹੋਵੇ, ਨੁਕਸਾਨ ਸਵਾਸਾਂ ਦਾ ਨਾ ਹੋਵੇ, ਲਾਭ ਹੋਵੇ। ਸਾਬਤ ਪੂੰਜੀ ਆਣੀ ਰਾਸ, ਸਵਾਸਾਂ ਦੀ ਪੂੰਜੀ ਸਾਰੀ ਦੀ ਸਾਰੀ ਸਫਲ ਹੋਵੇ। ਭਗਤ ਕਬੀਰ ਕਹਿੰਦੇ ਨੇ, ਮੋਹਿ ਐਸੇ ਬਨਜ ਸਿਉ ਨਹੀਂ ਕਾਜ, ਜੈ ਘਟੇ ਮੂਲ ਨਿਤ ਬਢੇ ਵਿਆਜ। ਮੈਂ ਇਸ ਤਰ੍ਹਾਂ ਦਾ ਕੋਈ ਕੰਮ ਕਰਨ ਨੂੰ ਤਿਆਰ ਨਹੀਂ ਜਿਹਦੇ ਨਾਲ ਮੇਰੀ ਸਵਾਸਾਂ ਦੀ ਪੂੰਜੀ ਘਟ ਜਾਏ, ਜਿਹਦੇ ਨਾਲ ਮੇਰਾ ਪਾਪਾਂ ਦਾ ਵਿਆਜ ਵੱਧ ਜਾਏ, ਮੇਰੇ ਤੇ ਵਿਆਜ ਵੱਧ ਜਾਏ, ਪਾਪ ਇਹਨਾਂ ਦਾ ਹਿਸਾਬ ਤੇ ਦੇਣਾ ਪਵੇ ਤੇ ਮੂਲ ਮੈਂ ਗਵਾ ਬੈਠਾ। ਅਕਸਰ ਲੋਕੀ ਆਪਣੀ ਮੂੜੀ ਗਵਾ ਬੈਠਦੇ ਨੇ, ਆਪਣੀ ਰਾਸ ਪੂੰਜੀ ਗਵਾ ਬੈਠਦੇ ਨੇ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਭੁੱਲ ਕੇ ਵੀ ਐਸਾ ਨਾ ਹੋਵੇ ਕਿ ਤੂੰ ਆਪਣੀ ਪੂੰਜੀ ਗਵਾ ਬੈਠੇ। ਕਿਛ ਲਾਹੇ ਉੱਪਰ ਘਾਲੀਏ, ਕੁਛ ਇਸ ਢੰਗ ਦੇ ਆਪਣੇ ਸਵਾਸਾਂ ਨੂੰ ਖਰਚ ਕਰ ਕਿ ਇਸ ਦੇ ਵਿੱਚ ਤੈਨੂੰ ਲਾਹਾ ਹੋਵੇ, ਤੈਨੂੰ ਨਫਾ ਹੋਵੇ। ਸਰੀਰ ਕਰਮ ਭੂਮੀ ਹੈ, ਇਸ ਨੂੰ ਕਰਮ ਭੂਮੀ ਕਿਹਾ ਗਿਆ ਹੈ ਔਰ ਸਾਫ਼ ਕਿਹਾ ਗਿਆ ਹੈ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਸਰੀਰ ਤੇ ਕਰਮਾਂ ਦੀ ਖੇਤੀ ਹੈ।
ਹਰ ਕਰਮ ਪ੍ਰਤੀ, ਹਰ ਘਾਲਨਾ ਪ੍ਰਤੀ ਤੂੰ ਸਾਵਧਾਨ ਚਾਹੀਦਾ ਹੈ, ਸੁਚੇਤ ਚਾਹੀਦਾ ਹੈ। ਜਗਤ ਦੇ ਵਿੱਚ ਅਸੀਂ ਜੋ ਜਿਤਨਾ ਵਿਆਪਕ ਦੁੱਖ ਦੇਖਦੇ ਹਾਂ, ਇਹਨਾਂ ਦਾ ਬੀਜ ਕਰਮ ਹੈ, ਦੁਸ਼ਕਰਮ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਅਰਦਾਸ ਕਰਦੇ ਨੇ, ਦੇਹ ਸ਼ਿਵਾ ਵਰ ਮੋਹਿ ਅਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਹੇ ਪ੍ਰਭੂ, ਇੱਕ ਵਰ ਮੈਨੂੰ ਦੇ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕਿ ਮੈਥੋਂ ਹਰ ਵਕਤ ਸ਼ੁਭ ਕਰਮ ਹੋਵੇ, ਸ਼ੁਭ ਘਾਲਨਾ ਘਾਲੀ ਜਾਵੇ, ਕੋਈ ਵੀ ਐਸਾ ਕਰਮ ਨਾ ਹੋਵੇ ਜੋ ਅਸ਼ੁਭ ਹੋਵੇ। ਕਰਮਾਂ ਦੀ ਇਸ ਬਾਜ਼ੀ ਬਾਰੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਹੇ ਪ੍ਰਭੂ, ਬੜੇ ਦੂਰ ਹੋ ਗਏ ਹਾਂ, ਬਹੁਤ ਦੂਰ ਹੋ ਗਏ ਹਾਂ, ਪਰ ਆਪਣੇ ਕਰਮਾਂ ਕਰਕੇ। ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਅਗਰ ਕੋਈ ਦੂਰ ਹੈ ਤਾਂ ਕਰਮਾਂ ਕਰਕੇ, ਅਗਰ ਕੋਈ ਸੱਚ ਦੇ ਨੇੜੇ ਹੈ ਤਾਂ ਕਰਮਾਂ ਕਰਕੇ। ਇਹ ਸਾਰਿਆਂ ਦੀ ਸੱਚ ਤੋਂ ਦੂਰਤਾ ਤੇ ਨੇੜਤਾ ਕਰਮਾਂ ਦੇ ਆਸਰੇ ਤੇ ਜੋ ਹੈ ਖੜੀ ਹੈ। ਐਸਾ ਕਰਮ ਕਿਹੜਾ ਹੈ ਜੋ ਪ੍ਰਭੂ ਦੇ ਨੇੜੇ ਲੈ ਜਾਏ? ਕਰਮ ਨੂੰ ਅਗਾਂਹ ਚੱਲ ਕੇ ਦੋ ਹਿੱਸਿਆਂ 'ਚ ਵੰਡਿਆ ਹੈ, ਕਰਮ ਧਰਮ, ਕਰਮ ਧੰਦਾ। ਦੋ ਤਰ੍ਹਾਂ ਦੇ ਕਰਮ। ਕਰਮ ਧੰਦਾ ਜੋ ਸੰਸਾਰ ਵਿੱਚ ਉੱਨਤ ਕਰੇ, ਕਰਮ ਧਰਮ ਜੋ ਨਿਰੰਕਾਰ ਦੀ ਨੇੜਤਾ ਦੇ ਦੇਵੇ। ਇਸ ਤੋਂ ਇਹ ਮੁਰਾਦ ਵੀ ਨਹੀਂ ਕਿ ਕਰਮ ਧੰਦਾ ਕਰਨਾ ਹੀ ਨਹੀਂ। ਨਹੀਂ, ਦੋ ਤਰ੍ਹਾਂ ਦਾ ਜੀਵਨ ਹੈ, ਕਰਮ ਧਰਮ, ਕਰਮ ਧੰਦਾ। ਲੇਕਿਨ ਅਸ਼ੁਭ ਗੱਲ ਇਹ ਹੈ ਕਿ ਕਰਮ ਧੰਦਾ ਹੋਵੇ ਤੇ ਉਸ ਨੂੰ ਮਨੁੱਖ ਆਖੇ ਕਿ ਕਰਮ ਧਰਮ। ਤੋ ਸਾਹਿਬ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾਗਾਤੀ ਲੂਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਹੋਵੇ ਕਰਮ ਧੰਦਾ ਤੇ ਤੂੰ ਆਖੇ ਇਹ ਕਰਮ ਧਰਮ ਹੈ, ਇਹ ਤੇ ਪਖੰਡ ਹੈ, ਇਹ ਤੇ ਵਾਸਤਵਿਕ ਪਖੰਡ ਹੈ। ਕਰਮ ਕੁਛ ਹੋਰ ਨੇ ਤੇ ਪ੍ਰਗਟਾਵਾ ਤੂੰ ਕੁਛ ਹੋਰ ਕਰ ਰਿਹਾ ਹੈ। ਹਾਂ, ਕਰਮ ਧੰਦਾ ਹੈ ਤੇ ਉਸ ਨੂੰ ਆਖ ਇਹ ਕਰਮ ਧੰਦਾ ਹੈ, ਕੋਈ ਗੁਨਾਹ ਨਹੀਂ, ਕੋਈ ਪਾਪ ਨਹੀਂ। ਪਰ ਕਰਮ ਧੰਦਾ ਹੈ ਤੇ ਤੂੰ ਆਖੇ ਕਰਮ ਧਰਮ ਹੈ, ਇਹ ਤੇ ਗੁਨਾਹ ਹੈ, ਇਹ ਤੇ ਪਾਪ ਹੈ। ਕਰਮ ਧੰਦਾ ਉਸ ਵਕਤ ਆਉਂਦਾ ਹੈ ਜਦ ਕਰਮ ਦੇ ਨਾਲ ਕਾਮਨਾ ਜੁੜੇ। ਕਰਮ ਧਰਮ ਉਦੋਂ ਹੁੰਦਾ ਹੈ ਜਦ ਕਾਮਨਾ ਤੋਂ ਰਹਿਤ ਹੋਵੇ। ਸਾਹਿਬਾਂ ਦਾ ਫਰਮਾਨ, ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਨਿਰਮਲ ਧਰਮ ਤੇ ਇਹੀ ਹੈ ਕਿ ਕਰਮ ਨਾਲ ਕੋਈ ਕਾਮਨਾ ਨਹੀਂ।
ਸਾਹਿਬ ਕਹਿੰਦੇ ਨੇ ਕਿ ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪਰਾਪਤ ਸੁਆਮੀ। ਜਦ ਕੋਈ ਕਰਮ ਨਾਲ ਕਾਮਨਾ ਤੋੜ ਦਿੰਦਾ ਹੈ ਤਾਂ ਉਸ ਨੂੰ ਸੁਆਮੀ ਦੀ ਪ੍ਰਾਪਤੀ ਆਉਂਦੀ ਹੈ। ਜਦ ਕੋਈ ਕਰਮ ਨਾਲ ਕਾਮਨਾ ਜੋੜਦਾ ਹੈ, ਉਹਨੂੰ ਸੰਸਾਰ ਦੀ ਪ੍ਰਾਪਤੀ ਆਉਂਦੀ ਹੈ। ਜਿਤਨੇ ਵੱਡੇ ਕਰਮ ਤੇ ਜਿਤਨੀ ਵੱਡੀ ਕਾਮਨਾ, ਉਤਨੀ ਸੰਸਾਰ ਵਿੱਚ ਗਤੀ ਹੋ ਜਾਂਦੀ ਹੈ, ਉਤਨੀ ਸੰਸਾਰ ਵਿੱਚ ਪ੍ਰਾਪਤੀ ਹੋ ਜਾਂਦੀ ਹੈ। ਔਰ ਜਿਤਨੇ ਵੱਡੇ ਕਰਮ ਤੇ ਜਿਤਨੀ ਵੱਡੀ ਉਸ ਦੇ ਵਿੱਚ ਨਿਸ਼ਕਾਮਤਾ, ਪਰਮਾਤਮਾ ਦੀ ਨੇੜਤਾ ਉਤਨੀ ਨਸੀਬ ਹੋ ਜਾਂਦੀ ਹੈ। ਧਾਰਮਿਕ ਜਗਤ ਦੇ ਵਿੱਚ ਜਿਹੜੇ ਧਾਰਮਿਕ ਕਰਮ ਆਖੇ ਜਾਂਦੇ ਨੇ, ਅਗਰ ਉਹਨਾਂ ਦੇ ਵਿੱਚ ਵੀ ਕਾਮਨਾ ਹੈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹਨਾਂ ਕਰਮਾਂ ਕਰਕੇ ਤੂੰ ਪਰਮਾਤਮਾ ਦੇ ਨੇੜੇ ਨਹੀਂ ਜਾ ਸਕੇਗਾ, ਮਿਲਾਪ ਨਹੀਂ ਹੋਵੇਗਾ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਹਮ ਬੁੱਧ ਬਾਧੇ। ਪਿਆਰੇ ਇਨ ਵਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਇਸ ਤਰੀਕੇ ਦੇ ਕਰਮਾਂ ਨਾਲ ਮਿਲਾਪ ਨਹੀਂ ਹੋਣ ਲੱਗਾ। ਇਨ ਬਿਧ ਮਿਲਣ ਨ ਜਾਈ, ਭਾਵੇਂ ਤੂੰ ਪਾਠ ਕਰ ਰਿਹਾ ਹੈ, ਪੂਜਾ ਕਰ ਰਿਹਾ ਹੈ, ਇਹ ਸਾਰੇ ਸ਼ਬਦ ਸਤਿਗੁਰ ਕਹਿੰਦੇ ਨੇ ਭਾਵੇਂ ਤੂੰ ਤੀਰਥਾਂ ਤੇ ਜਾ ਰਿਹਾ ਹੈ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰ ਵਰਤ ਧਰਾਏ, ਮਨ ਕੀ ਮੈਲ ਨਾ ਉਤਰੇ ਏ ਬਿਧ, ਜੇ ਲਖ ਜਤਨ ਕਰਾਏ। ਕਾਮਨਾ ਕਰਕੇ ਤੀਰਥ ਤੇ ਜਾ ਰਹੇ ਹਾਂ, ਕਾਮਨਾ ਕਰਕੇ ਦਾਨ ਪੁੰਨ ਕਰ ਰਹੇ ਹਾਂ। ਕਨਕ ਕਾਮਨੀ ਹੈ ਵਰ ਗੈਵਰ, ਬਹੁ ਬਿਧ ਦਾਨ ਦਤਾਰਾ, ਅੰਨ ਬਸਤਰ ਭੂਮ ਬਹੁ ਅਰਪੇ, ਨੈ ਮਿਰੀਏ ਹਰ ਦੁਆਰਾ। ਇਸ ਦਾ ਇਹ ਮਤਲਬ ਨਹੀਂ ਕਿ ਸਭ ਕੁਝ ਨਹੀਂ ਕਰਨਾ, ਕਰਨਾ ਹੈ। ਅਗਰ ਇਸ ਦੇ ਨਾਲ ਕਾਮਨਾ ਹੈ ਤਾਂ ਇਹਨੂੰ ਆਖ ਕਰਮ ਧੰਦਾ, ਚਾਹੇ ਉਹ ਤੀਰਥਾਂ ਦਾ ਰਟਨ ਹੈ, ਚਾਹੇ ਉਹ ਦਾਨ ਪੁੰਨ ਹੈ, ਚਾਹੇ ਉਹ ਪਾਠ ਪੂਜਾ ਹੈ, ਇਹ ਕਰਮ ਧੰਦਾ ਹੈ। ਔਰ ਕਾਮਨਾ ਇੱਕ ਪਾਸੇ ਕਰ ਦਈਏ, ਕਰਮ ਧਰਮ। ਔਰ ਜਦੋਂ ਕੋਈ ਮਨੁੱਖ ਕਾਮਨਾ ਇੱਕ ਪਾਸੇ ਕਰਦਾ ਹੈ ਤੇ ਕਰਮ ਕਰਦਾ ਹੈ, ਕਰਮ ਇਤਨਾ ਸ਼ੁਭ ਹੁੰਦਾ ਹੈ, ਉਸੇ ਵਕਤ ਪਰਮਾਤਮਾ ਦਾ ਮਿਲਣ ਹੋ ਜਾਂਦਾ ਹੈ, ਉਸੇ ਵਕਤ ਤਤ ਛਿਨ। ਨਿਰਵਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜੁਤ ਜਿਤ ਛੂਟੇ। ਕਾਮਨਾ ਨੂੰ ਇੱਕ ਪਾਸੇ ਕਰਕੇ ਉਸ ਦੀ ਕੀਰਤੀ ਗਾਇਨ ਕਰ, ਇੱਕ ਨਿਮਖ ਦੇ ਵਿੱਚ ਬੰਧਨ ਟੁੱਟ ਜਾਣਗੇ ਤੇ ਪ੍ਰਭੂ ਦਾ ਮਿਲਾਪ ਹੋ ਜਾਏਗਾ। ਸਾਹਿਬ ਕਹਿੰਦੇ ਨੇ ਇਸ ਵਾਸਤੇ ਤੂੰ ਸੋਚ ਬਹੁਤ ਗਹਿਰਾਈ ਨਾਲ ਕਿ ਤੇਰਾ ਕਰਮ ਕਾਮਨਾ ਦੇ ਨਾਲ ਲਿਪੜਿਆ ਹੋਇਆ ਤੇ ਨਹੀਂ, ਤੇ ਤੂੰ ਧਾਰਨਾ ਇਹ ਬਣਾਈ ਹੋਵੇ ਕਿ ਇਹ ਕਰਮ ਧਰਮ ਹੈ ਤਾਂ ਫਿਰ ਇਹ ਪਖੰਡ ਹੋਵੇਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਹੀਂ, ਕਿਛ ਲਾਹੇ ਉੱਪਰ ਘਾਲੀਏ, ਐਸਾ ਕਰਮ ਕਰ ਜਿਸ ਦੇ ਨਾਲ ਤੈਨੂੰ ਲਾਹਾ ਮਿਲੇ। ਤੇ ਲਾਹਾ ਸਭ ਤੋਂ ਵੱਡਾ ਹੈ ਪਰਮਾਤਮਾ ਦੇ ਨਾਮ ਦਾ। ਨੁਕਸਾਨ ਸਭ ਤੋਂ ਵੱਡਾ ਹੈ ਕਿ ਮਨੁੱਖ ਅਧਿਆਤਮਿਕ ਰਸ ਗਵਾ ਬੈਠੇ। ਰੋਜ਼ ਰੋਜ਼ ਇਹ ਨੁਕਸਾਨ ਹੋ ਰਿਹਾ ਹੈ, ਦਿਖਾਈ ਨਹੀਂ ਦੇ ਰਿਹਾ। ਸਤਿਗੁਰ ਤੇ ਇੱਥੇ ਤੱਕ ਕਹਿੰਦੇ, ਲਾਹੇ ਕੋ ਤੂੰ ਢੀਲਾ ਢੀਲਾ, ਪੋਟੇ ਕੋ ਬੇਗ ਉਠਦਾਇਆ।
ਨਫੇ ਲਈ ਤੇ ਤੂੰ ਬਿਲਕੁਲ ਆਲਸੀ ਹੈ, ਢਿੱਲਾ ਹੈ, ਤੋੜ ਨੁਕਸਾਨ ਲਈ ਭਜਿਆ ਫਿਰਦਾ ਹੈ। ਮਨੁੱਖ ਦੀ ਜੀਵਨ ਭਰ ਦੀ ਭੱਜ ਦੌੜ ਅਧਿਆਤਮਕ ਨੁਕਸਾਨ ਹੀ ਪੈਦਾ ਕਰਦੀ ਹੈ। ਅਧਿਆਤਮਕ ਖੁਸ਼ੀਆਂ ਸਭ ਲੁੱਟ ਜਾਂਦੀਆਂ ਨੇ, ਸਬਰ, ਸੰਤੋਖ, ਚੈਨ, ਸਕੂਨ ਸਭ ਚਲਾ ਜਾਂਦਾ ਹੈ। ਪ੍ਰਾਪਤ ਕੀ ਹੋਇਆ? ਅਗਰ ਇਹ ਸਭ ਕੁਝ ਚਲਾ ਗਿਆ ਤਾਂ ਪ੍ਰਾਪਤ ਕੀ ਹੋਇਆ? ਸਿਵਾਏ ਨੁਕਸਾਨ ਤੋਂ ਹੋਰ ਕੀ ਪੱਲੇ ਪਿਆ? ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਕੁਛ ਨਾ ਕੁਛ ਐਸਾ ਕਰਮ ਕਰ ਜਿਸ ਦੇ ਨਾਲ ਤੈਨੂੰ ਸਕੂਨ, ਸਬਰ, ਸ਼ਾਂਤੀ, ਆਨੰਦ ਦਾ ਜਿਹੜਾ ਲਾਹਾ ਹੈ, ਇਹ ਪ੍ਰਾਪਤ ਹੋਵੇ।